ਸਾਰਿਆਂ ਨੂੰ ਜੈ ਸ਼੍ਰੀ ਰਾਮ, ਮੇਰੇ ਰਾਮ ਸਭ ਕੇ ਰਾਮ।
मिलके हम पंजाब को रंगला पंजाब बनाएंगे और बिजली के मामले में पंजाब को सरप्लस बनाएंगे।
ਚੌਵੀ ਘੰਟੇ ਬਿਜਲੀ ਰਹਿੰਦੀ ਹੈ ਜੀ, ਕੋਈ ਦਿੱਕਤ ਨਹੀਂ ਬਿਜਲੀ ਦੀ ਸਾਨੂੰ।
ਜਾਂ ਗਰੀਬਾਂ ਦਾ ਜਿਉਣ ਦਾ ਸਤਰ ਜਿਹੜਾ ਜੀਵਨ ਉੱਚਾ ਪੱਧਰ ਦਾ ਕਿਵੇਂ ਚੱਕ ਸਕਦੇ ਹਾਂ, ਇਹ ਸਾਡੀਆਂ ਪ੍ਰਾਇਓਰਟੀਜ਼ ਨੇ। ਮੇਰੇ ਤੇ ਯਕੀਨ ਤੁਸੀਂ ਕੀਤਾ ਤਾਂ ਯਕੀਨ ਰੱਖਿਓ, ਮੈਂ ਤੁਹਾਡਾ ਯਕੀਨ ਕਦੇ ਟੁੱਟਣ ਨਹੀਂ ਦਊਂਗਾ।
ਇਹਦੇ ਨਾਲ ਅਸੀਂ ਇਹ ਇੱਕ ਪ੍ਰਯਾਸ ਕੀਤਾ ਰਾਮ ਮੰਦਿਰ ਦਾ ਲੋਕਾਂ ਨੂੰ ਦਰਸ਼ਨ ਕਰਾਉਣ ਦਾ। ਡੰਡੀ ਸਵਾਮੀ ਗਊਸ਼ਾਲਾ ਗੋ ਗੋਲਕ, ਉੱਥੇ ਅਸੀਂ ਇਹ ਪ੍ਰੋਗਰਾਮ ਰੱਖਿਆ। ਚਾਰ ਦਿਨ, ਅਠਾਰਾਂ ਤੋਂ ਸਤਾਰਾਂ ਤੋਂ ਬਾਈ ਤੱਕ ਜੀ, ਇਹ ਪੰਜ ਦਿਨ। ਅਸੀਂ ਸਤਾਰਾਂ ਨੂੰ ਰਥ ਯਾਤਰਾ ਕੱਢਣੀ, ਸ਼ੋਭਾ ਯਾਤਰਾ ਕੱਢਣੀ ਹੈ ਜੀ, ਅਤੇ ਅਠਾਰਾਂ ਤੋਂ ਬਾਈ ਤੱਕ ਉੱਥੇ ਅਸੀਂ ਗਊਸ਼ਾਲਾ 'ਚ ਇਕੱਤੀ ਹਵਨ ਕੁੰਡ ਬਣਾਏ ਆ, ਜਿਹੜੇ ਇੱਕ ਸੌ ਇੱਕ ਘੰਟਾ ਲਗਾਤਾਰ ਚੱਲੂਗਾ ਇੱਕ ਕੁੰਡ। ਬਾਕੀ ਕੁੰਡ ਸਵੇਰੇ ਦਸ ਤੋਂ ਗਿਆਰਾਂ ਤੱਕ ਅਲੱਗ-ਅਲੱਗ ਤਰ੍ਹਾਂ ਦੇ ਲੋਕ ਇਹਦੇ 'ਚ ਹਵਨ ਕਰਨਗੇ ਜੀ। ਅਲੱਗ-ਅਲੱਗ ਲੋਕ ਹਰ ਰੋਜ਼, ਹਰ ਹਰ ਰੋਜ਼, ਹਰ ਇੱਕ ਦਿਨ ਹਰ ਇੱਕ ਨਿਆ ਆਦਮੀ ਪਰਿਵਾਰ ਸਹਿਤ ਇਹਦੇ 'ਚ ਹਵਨ ਕਰੂਗਾ ਜੀ। ਅਤੇ ਜਿਹੜਾ ਰਾਮ ਸੇਤੂ ਦੀ ਤੁਸੀਂ ਗੱਲ ਕਹੀ ਆ, ਰਾਮ ਸੇਤੂ ਜਿਹੜਾ ਇਹ ਦੋ ਹਜ਼ਾਰ ਛੇ ਦੇ ਵਿੱਚ, ਸੱਤ ਦੇ ਵਿੱਚ ਜਦੋਂ ਸਾਰੇ ਭਾਰਤ 'ਚ ਹਿੰਦੂ ਮੁਸਲਿਮ ਰਾਈਟਸ ਹੋ ਰਹੇ ਸੀਗੇ, ਉਦੋਂ ਵਿਸ਼ਵ ਹਿੰਦੂ ਪਰਿਸ਼ਦ ਵਾਲਿਆਂ ਨੇ ਇਹ ਪੂਰੇ ਮੁਲਕ 'ਚ, ਪੂਰੇ ਹਿੰਦੁਸਤਾਨ 'ਚ ਇੱਕ ਅਭਿਆਨ ਚਲਾਇਆ ਸੀ, ਜਿਹਦੇ 'ਚ ਰਾਮ ਮੰਦਰ ਸੇਤੂ ਜਿਹੜਾ ਇਹਨੂੰ ਕੋ ਹਰ ਜਗ੍ਹਾ ਦਰਸ਼ਨਾਂ ਲਈ ਲੋਕਾਂ ਨੂੰ ਲੈ ਕੇ ਗਏ ਸੀਗੇ। ਉਹਦੇ 'ਚ ਉਹ ਲੁਧਿਆਣੇ ਵੀ ਲੈ ਕੇ ਆਏ। ਜਦੋਂ ਲੁਧਿਆਣੇ ਲੈ ਕੇ ਆਏ, ਉਹਨਾਂ ਨੇ ਆ ਕੇ ਬਾਲਾ ਜੀ ਸੰਘ ਪਰਿਵਾਰ ਜਿਹੜਾ ਜਿੰਦਲ ਜੀ ਦਾ, ਕੀ ਨਾਂ ਇਹਨਾਂ ਦਾ, ਸੰਤ ਰਾਮ ਜਿੰਦਲ ਜੀ ਦੇ ਕੋਲੋਂ ਰੱਥ ਲੈ ਕੇ ਇਹਦਾ ਇਹਨੂੰ ਪੂਰੇ ਸ਼ਹਿਰ 'ਚ ਇਹਦੀ ਫੇਰੀ ਲਵਾਈ ਸੀ, ਲੋਕਾਂ ਨੂੰ ਦਰਸ਼ਨ ਦਿੱਤੇ ਸੀ ਇਹਦੇ। ਅਤੇ ਜਾਂਦੀ ਵਾਰੀ ਉਹ ਇਹਨੂੰ ਗਿਫਟ ਦੇ ਗਏ ਸੰਤ ਰਾਮ ਜੀ ਨੂੰ। ਅਤੇ ਹਰ ਸਾਲ 'ਚ ਦੋ ਤਿੰਨ ਵਾਰੀ ਉਹ ਆਪਣੀ ਚੌਂਕੀ 'ਚ ਇਹਨੂੰ ਲੋਕਾਂ ਦੇ ਦਰਸ਼ਨਾਂ ਲਈ ਰੱਖਦੇ ਆ। ਅਸੀਂ ਉਹਨਾਂ ਕੋਲੋਂ ਬੇਨਤੀ ਕਰਕੇ, ਰਿਕੁਐਸਟ ਕਰਕੇ ਪੰਜ ਦਿਨ ਲਈ ਇਹ ਰਾਮ ਸੇਤੂ ਉਹਨਾਂ ਕੋਲੋਂ ਲਿੱਤਾ ਜੀ, ਲੋਕਾਂ ਨੂੰ ਦਰਸ਼ਨ ਦੇ ਦਿਲਾਉਣ ਲਈ। ਇਹ ਇਹ ਅਸੀਂ ਆਪਣੇ ਉੱਥੇ ਜਿੱਥੇ ਗਊਸ਼ਾਲਾ 'ਚ ਲੋਕਾਂ ਨੂੰ ਹਵਨ ਕੁੰਡ ਕਰਵਾਉਣੇ ਆ, ਉੱਥੇ ਅਸੀਂ ਇਹ ਨਾਲ ਰੱਖਾਂਗੇ ਲੋਕਾਂ ਨੂੰ ਦਰਸ਼ਨ ਦੇਣ ਲਈ। ਅਸੀਂ ਉਹਦੇ ਅੰਦਰ ਇੱਕ ਸੀਤਾ ਮਈਆ ਦੇ ਘਰ ਤੋਂ, ਉਹਦੇ ਪੇਕਿਆਂ ਤੋਂ ਜਲ ਲੈ ਕੇ ਆਏ ਹਾਂ, ਜਿਹੜਾ ਲੋਕਾਂ ਨੂੰ ਚਰਨਾਮਤ ਦੇ ਰੂਪ 'ਚ ਦੇਵਾਂਗੇ। ਅਯੋਧਿਆ ਤੋਂ ਰੱਜ ਜਿਹਨੂੰ ਮਿੱਟੀ ਕਹਿੰਦੇ ਆ, ਉਹਦਾ ਉਹ ਲੈ ਕੇ ਆਏ ਆ, ਉਹਦਾ ਤਿਲਕ ਕਰਾਵਾਂਗੇ। ਅਤੇ ਮੋਦੀ ਜੀ ਨੇ ਕੀ ਕਿਹਾ ਸੀ ਵੀ ਯਾਰ ਹਰ ਆਦਮੀ ਉੱਥੇ ਨਹੀਂ ਪਹੁੰਚ ਸਕਦਾ ਅਯੋਧਿਆ, ਤੁਸੀਂ ਆਪਣੇ ਆਪਣੇ ਸ਼ਹਿਰ 'ਚ ਇਹ ਕਰੋ। ਅਤੇ ਉਹ ਭਾਵਨਾ ਨੂੰ ਰੱਖ ਕੇ ਰੱਖਦੇ ਹੋਏ ਮੈਂ ਇਹ ਬੀੜਾ ਚੱਕਿਆ, ਮੈਂ ਅਤੇ ਮੇਰੇ ਸਾਥੀਆਂ ਨੇ ਇਹ ਬੀੜਾ ਚੱਕਿਆ ਅਤੇ ਅਸੀਂ ਲੋਕਾਂ ਨੂੰ ਦਰਸ਼ਨ, ਜਿੰਨੇ ਵੱਧ ਤੋਂ ਵੱਧ ਲੋਕ ਹੋਣ ਇੱਥੇ ਲੁਧਿਆਣੇ ਦਰਸ਼ਨ ਕਰਨ। ਹਰ ਆਦਮੀ ਦੀ ਪਹੁੰਚ ਨਹੀਂ ਹੁੰਦੀ ਅਯੋਧਿਆ ਜਾਣ ਦੀ, ਅਤੇ ਅਸੀਂ ਉਹ ਪ੍ਰਿਆਸ ਕੀਤਾ ਜੀ ਇੱਥੇ। ਇਹ ਨਾਲ ਅਸੀਂ ਇਹ ਪਾਣੀ ਜਿਹੜਾ ਚਰਨਾਮਤ ਦੇ ਰੂਪ 'ਚ ਲੋਕਾਂ ਨੂੰ ਦੇਣਾ ਅਤੇ ਰੱਜ ਟਿਕ ਜਿਹੜਾ ਟਿੱਕਾ ਲਗਾਉਣਾ, ਉਹ ਲੈ ਕੇ ਆਏ ਹਾਂ ਜੀ। ਅਤੇ ਇਹ ਇਹ ਸਾਰਾ ਕਰਦੇ ਹੋਏ ਅਸੀਂ ਇਹ ਪ੍ਰਿਆਸ ਕੀਤਾ ਡੰਡੀ ਸਵਾਮੀ ਜੀ ਮਹਾਰਾਜ ਦੇ ਨਾਲ ਰਲ ਕੇ, ਉਹਨਾਂ ਨੂੰ ਬੇਨਤੀ ਕੀਤੀ ਵੀ ਮਹਾਰਾਜ ਤੁਸੀਂ ਵੀ ਨਾਲ ਲੱਗੋ ਸਾਡੇ, ਉਹਨਾਂ ਨੇ ਵੀ ਕੀਤਾ। ਮੈਂ ਇਹ ਸਾਰੇ ਲੁਧਿਆਣਾ ਵਾਸੀਆਂ ਨੂੰ ਇਹ ਬੇਨਤੀ ਕਰਦਾ ਵੀ ਵੱਧ ਚੜ੍ਹ ਕੇ ਇਹਦੇ 'ਚ ਭਾਗ ਲਓ, ਆਪਣੇ ਪਰਿਵਾਰ ਸਹਿਤ ਭਾਗ ਲਓ, ਕਿਉਂਕਿ ਇਹ ਸਾਨੂੰ ਪੰਜ ਸੌ ਸਾਲਾਂ ਬਾਅਦ ਇਹ ਮੌਕਾ ਮਿਲਿਆ। ਪੰਜ ਸੌ ਸਾਲ ਪਹਿਲਾਂ ਸਾਡਾ ਮੁਸਲਮ ਮੁਗਲਾਂ ਨੇ ਸਾਡਾ ਮੰਦਰ ਵਿਅਸਤ ਕਰਤਾ ਸੀਗਾ ਅਤੇ ਸਾਡੀਆਂ ਕਈ ਜਨਰੇਸ਼ਨਾਂ ਇਹਦੇ 'ਚੋਂ ਚੇ ਚਲੀਆਂ ਗਈਆਂ, ਇਹ ਸੋਚ ਸੋਚ ਕੇ ਸਾਨੂੰ ਕਦੋਂ ਰਾਮ ਮੰਦਰ ਦੇ ਦਰਸ਼ਨ ਹੋਣਗੇ, ਸਾਡਾ ਮੰਦਰ ਦੁਬਾਰਾ ਕਦੋਂ ਬਣੂਗਾ, ਲੇਕਿਨ ਨਹੀਂ ਬਣ ਸਕਿਆ ਕੁਛ ਕਾਰਨਵਸ਼। ਅੱਜ ਜਿਹੜੀ ਜਨਰੇਸ਼ਨ ਸਾਡੀ ਇੱਥੇ ਧਰਤੀ 'ਤੇ ਹੈਗੀ ਆ, ਸਾਡੇ ਵਾਲੀ, ਜਿਹੜੇ ਆਪਾਂ ਤੁਸੀਂ ਲੋਕ ਸਾਰੇ ਇਕੱਠੇ ਆ, ਸਾਨੂੰ ਸਾਡੀ ਖੁਸ਼ਕਿਸਮਤੀ ਆ ਪ੍ਰਭੂ ਰਾਮ ਨੇ ਸਾਨੂੰ ਇੱਥੇ ਰੱਖਿਆ ਦਾ, ਇਸ ਕਰਕੇ ਵੀ ਇਹ ਅੱਜ ਸਾਨੂੰ ਮੌਕਾ ਦਿੱਤਾ ਇਹ ਇਹਦਾ ਮੰਦਰ ਦੇ ਦਰਸ਼ਨ ਕਰਨ ਦਾ ਅਤੇ ਨਾਲ ਇਹਦੇ 'ਚ ਆਪਣਾ ਯੋਗ ਯੋਗਦਾਨ ਪਾਉਣ ਦਾ।
ਸਰ, ਜਿਸ ਤਰ੍ਹਾਂ ਰਾਮ ਸੇਤੂ ਕਿਹਾ ਗਿਆ ਸੀ ਕਿ ਉਸ ਸਮੇਂ ਮੰਦਰ ਦੇ ਉੱਪਰ ਬਣਾਇਆ ਪੁਲ ਬਣਾਇਆ ਗਿਆ ਸੀ, ਇੱਕ ਖਾਸ ਪੁਲ ਬਣਾਇਆ ਗਿਆ ਸੀ ਜਦੋਂ ਲੰਕਾ ਤੱਕ ਪਹੁੰਚ ਕਰਨੀ ਸੀ ਭਗਵਾਨ ਰਾਮ ਨੇ, ਕੀ ਉਹਦਾ ਹੀ ਅੰਸ਼ ਹੈ ਜੀ ਇਹ?
ਉਹਦਾ ਹੀ ਅੰਸ਼ ਆ ਜੀ ਇਹ, ਉਹਦਾ ਹੀ ਇੱਕ ਹਿੱਸਾ ਜੀ। ਉਹ ਰਾਮ ਵਿਸ਼ਵ ਹਿੰਦੂ ਪਰਿਸ਼ਦ ਵਾਲਿਆਂ ਨੇ ਉਹਦੇ ਅੰਸ਼ ਲੈ ਕੇ ਪੂਰੇ ਹਿੰਦੁਸਤਾਨ 'ਚ ਘੁਮਾਏ ਸੀ, ਉਹ ਜਾਂਦੀ ਸਾਨੂੰ ਦੇ ਗਏ, ਅਸੀਂ ਉਹਨਾਂ ਦੇ ਵੀ ਰਿਣੀ ਆ। ਸਾਡੇ ਲੁਧਿਆਣਾ ਵਾਸੀਆਂ ਨੂੰ ਇਹਦੇ ਦਰਸ਼ਨ ਹੋਣਗੇ।
ਲੋਕਾਂ ਨੇ ਟੀ ਵੀ ਦੇ ਵਿੱਚ ਹੀ ਦੇਖੇ ਸੀ ਜਾਂ ਲੋਕਾਂ ਨੇ ਸੁਣੀਆਂ ਸੀ, ਕਹਾਣੀਆਂ ਦੇ ਵਿੱਚ ਸੁਣਿਆ ਸੀ, ਲੱਗਦਾ ਕਿ ਲੋਕਾਂ ਵਾਸਤੇ ਇੱਕ ਕ- ਵਿਸ਼ੇਸ਼।
ਲੋਕਾਂ ਵਾਸਤੇ ਇੱਕ ਕ੍ਰੀਏਟਿਵਿਟੀ ਕ੍ਰੀਏਟਿਵਿਟੀ ਆ ਜੀ ਇਹ। ਦੇਖੋ ਅੱਜ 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 ਜਿਹੜੀ ਅਸੀਂ ਸੋਚ ਬਣਾਈ ਮਾਤਾ ਸੀਤਾ ਮਈਆ ਦੇ ਘਰ ਤੋਂ ਪਾਣੀ ਲੈ ਕੇ ਆਉਣ ਦੀ, ਚਰਨਾਮਤ ਦੇ ਰੂਪ 'ਚ ਦੇਣ ਦੀ, ਪ੍ਰਭੂ ਰਾਮ ਦੇ ਰੱਜ ਦੀ ਟਿੱਕਾ ਲਗਾਉਣ ਦੀ, ਇੱਕ ਪ੍ਰਿਆਸ ਆ ਜੀ। ਵਧੀਆ ਲੋਕਾਂ ਦੇ ਸੰਸਕਾਰ ਵਧੀਆ ਜਾਣ, ਲੋਕਾਂ ਨੂੰ ਵਧੀਆ ਸਿਸਟਮ ਮਿਲੇ, ਪ੍ਰਭੂ ਰਾਮ ਦੇ ਨੇੜੇ ਹੋਣ ਲੋਕੀ, ਇਹ ਇਹ ਅਸੀਂ ਪ੍ਰਿਆਸ ਕੀਤਾ ਜੀ ਇਹ ਸਾਰਾ। ਅਤੇ ਮੈਂ ਹਰ ਉਹ ਪਾਰਟੀ ਨੂੰ, ਪੋਲੀਟੀਕਲ ਪਾਰਟੀਆਂ ਨੂੰ, ਆਮ ਲੋਕਾਂ ਨੂੰ, ਹਰ ਧਰਮ ਨੂੰ ਇਹ ਕਹਿਣਾ ਚਾਹੁੰਦਾ ਵੀ ਯਾਰ ਆਪਣੀ ਆਪਣੀ ਚੀਜ਼ਾਂ ਤੋਂ ਉੱਠ ਕੇ, ਪਾਰਟੀਆਂ ਤੋਂ ਉੱਠ ਕੇ, ਆਪਣੇ ਧਰਮਾਂ ਤੋਂ ਉੱਠ ਕੇ ਪ੍ਰਭੂ ਰਾਮ ਜਿਹੜੇ ਜਿਹਨੇ ਸਾਰੀ ਦੁਨੀਆ ਚਲਾਈ ਆ, ਜਿਹਨੇ ਸ੍ਰਿਸ਼ਟੀ ਚਲਾਈ ਆ, ਉਹਨਾਂ ਦੇ ਯੱਗ 'ਚ ਵੱਧ ਚੜ੍ਹ ਕੇ ਭਾਗ ਲਓ ਅਤੇ ਸਾਨੂੰ ਸਾਰਿਆਂ ਨੂੰ ਯੱਗ 'ਚ ਸੇਵਾ ਕਰਨ ਦਾ ਮੌਕਾ ਦਿਓ।